ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਨਾ ਰੱਖੇਗਾ ਟੋਲ ਤੇ ਨਾ ਲੱਗੇਗਾ ਟੈਕਸ। ਇੱਕ ਟਰੱਕ ਨੇ ਟੱਕਰ ਮਾਰ ਕੇ ਉਡਾ ਦਿੱਤਾ ਟੋਲ ਬੂਥ। ਹੁਣ ਤੱਕ ਤੁਸੀਂ ਸੁਣਿਆ ਹੋਵੇਗਾ ਕਿ ਕੁਝ ਲੋਕ ਟੋਲ ਦੇਣ ਤੋਂ ਬਚਣ ਲਈ ਬਹਿਸ ਕਰਦੇ ਹਨ, ਲੜਦੇ ਹਨ ਜਾਂ ਚੁੱਪਚਾਪ ਲੰਘ ਜਾਂਦੇ ਹਨ। ਪਰ ਹੁਣ ਇੱਕ ਨਵਾਂ ਰੁਝਾਨ ਆ ਗਿਆ ਹੈ: ਟੋਲ ਬੂਥ ਨੂੰ ਉਡਾ ਦਿਓ ਅਤੇ ਅੱਗੇ ਵਧੋ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਅੱਗ ਵਾਂਗ ਫੈਲ ਰਹੀ ਹੈ, ਜਿਸ ਵਿੱਚ ਇੱਕ ਵੱਡਾ ਟਰੱਕ ਫਿਲਮ ਦੇ ਖਲਨਾਇਕ ਵਾਂਗ ਟੋਲ ਪਲਾਜ਼ਾ ਪਾਰ ਕਰਦੇ ਹੋਏ ਸਿੱਧਾ ਟੋਲ ਬੂਥ ਵਿੱਚ ਦਾਖਲ ਹੋ ਜਾਂਦਾ ਹੈ। ਟਰੱਕ ਦੀ ਰਫ਼ਤਾਰ ਇੰਨੀ ਤੇਜ਼ ਹੈ ਕਿ ਟੱਕਰ ਇੰਨੀ ਜ਼ੋਰਦਾਰ ਹੈ ਕਿ ਬੂਥ ਲੱਕੜ ਦੇ ਖਿਡੌਣੇ ਵਾਂਗ ਉਛਲਦਾ ਤੇ ਚਕਨਾਚੂਰ ਹੋ ਜਾਂਦਾ ਹੈ। ਮੌਕੇ ਤੇ ਭਗਦੜ ਮਚ ਜਾਂਦੀ ਹੈ, ਗਾਰਡ ਇੱਧਰ-ਉੱਧਰ ਭੱਜਦੇ ਹਨ ਅਤੇ ਹਵਾ ਧੂੜ ਨਾਲ ਭਰ ਜਾਂਦੀ ਹੈ। ਪੂਰੀ ਘਟਨਾ ਸੀਸੀਟੀਵੀ ਵਿੱਚ ਰਿਕਾਰਡ ਹੋ ਗਈ ਹੈ, ਜਿਸ ਵਿੱਚ ਟਰੱਕ ਦੇ ਦਾਖਲ ਹੋਣ, ਟੱਕਰ ਅਤੇ ਫਿਰ ਬਿਨਾਂ ਰੁਕੇ ਅੱਗੇ ਵਧਣ ਦਾ ਪੂਰਾ ਦ੍ਰਿਸ਼ ਮੌਜੂਦ ਹੈ। ਵੀਡੀਓ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਟੋਲ ਪਲਾਜ਼ਾ ਰੋਜ਼ਾਨਾ ਵਾਂਗ ਭੀੜ-ਭੜੱਕਾ ਕਰ ਰਿਹਾ ਹੈ ਅਤੇ ਵਾਹਨ ਆ ਰਹੇ ਹਨ। ਫਿਰ ਇੱਕ ਟਰੱਕ ਉੱਥੇ ਦਾਖਲ ਹੁੰਦਾ ਹੈ, ਜੋ ਸ਼ਾਇਦ ਟੋਲ ਦੇਣ ਦੇ ਮੂਡ ਵਿੱਚ ਨਹੀਂ ਸੀ। ਟਰੱਕ ਡਰਾਈਵਰ ਨੇ ਸਪੀਡ ਖਿੱਚੀ ਅਤੇ ਸਟੀਅਰਿੰਗ ਵੀਲ ਮੋੜਿਆ ਤੇ ਇਸ ਨੂੰ ਸਿੱਧਾ ਟੋਲ ਬੂਥ ਵੱਲ ਭਜਾ ਦਿੱਤਾ। ਫਿਰ ਕੀ ਹੋਇਆ? ਟੋਲ ਬੂਥ ਲੱਕੜ ਦੇ ਖਿਡੌਣੇ ਵਾਂਗ ਹਵਾ ਵਿੱਚ ਉੱਡ ਗਿਆ। ਇਸ ਵਿੱਚ ਬੈਠੇ ਵਿਅਕਤੀ ਦੇ ਜ਼ਖਮੀ ਹੋਣ ਦੀ ਵੀ ਗੱਲ ਕਹੀ ਜਾ ਰਹੀ ਹੈ। ਵੀਡੀਓ ਦੇਖਣ ਤੋਂ ਬਾਅਦ ਸੋਸ਼ਲ ਮੀਡੀਆ ਯੂਜ਼ਰ ਵੀ ਘਬਰਾ ਗਏ ਹਨ। ਟੋਲ ਗੇਟਾਂ ਤੇ ਅਜਿਹੇ ਦ੍ਰਿਸ਼ ਆਮ ਹਨ। ਕਈ ਵਾਰ ਕਾਰ ਚਾਲਕ ਤੇਜ਼ ਰਫ਼ਤਾਰ ਨਾਲ ਟੋਲ ਗੇਟ ਤੋੜਦਾ ਹੈ ਅਤੇ ਕਈ ਵਾਰ ਟਰੱਕ ਡਰਾਈਵਰ ਟੋਲ ਗੇਟ ਨੂੰ ਖਿਡੌਣੇ ਵਾਂਗ ਕੁਚਲ ਦਿੰਦੇ ਹਨ। ਹਾਲਾਂਕਿ ਦੋਵੇਂ ਪਾਸਿਆਂ ਤੋਂ ਗੁੰਡਾਗਰਦੀ ਹੁੰਦੀ ਹੈ। ਟੋਲ ਕਰਮਚਾਰੀ ਕਈ ਵਾਰ ਡਰਾਈਵਰਾਂ ਨੂੰ ਕੁੱਟਦੇ ਵੀ ਹਨ। ਇਸ ਦੀਆਂ ਵੀਡੀਓ ਨੇ ਇੰਟਰਨੈਟ ਭਰ ਦਿੱਤਾ ਹੈ। ਵੈਸੇ ਵੀ ਟਰੱਕ ਦਾ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ ਤੇ ਲੋਕ ਵੱਖ-ਵੱਖ ਤਰ੍ਹਾਂ ਦੀਆਂ ਪ੍ਰਤੀਕਿਰਿਆ ਦੇ ਰਹੇ ਹਨ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।